ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਇਹ ਸਾਲਾਨਾ ਸਮਾਗਮ ਜਿਸ ਵਿੱਚ ਆਪਾਂ ਹਾਜ਼ਰੀ ਲਗਵਾ ਰਹੇ ਹਾਂ, ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦਾ ਤਪ ਅਸਥਾਨ Nanaksar_13 ਵਾਲਾ। ਹਰ ਸਾਲ ਇਹ ਸਮਾਗਮ ਸਤਿਕਾਰਯੋਗ ਬਾਬਾ ਅਮਰਜੀਤ ਸਿੰਘ ਜੀ ਆਪ ਸੰਗਤਾਂ ਦੇ ਸਹਿਯੋਗ ਨਾਲ ਰੱਖਦੇ ਨੇ, ਮਨਾਉਂਦੇ ਨੇ ਬੜੇ ਸੋਹਣੇ ਤਰੀਕੇ ਨਾਲ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸ਼ਬਦ ਕੀਰਤਨ, ਕਥਾ ਵਿਚਾਰ, ਹੋਰ ਗੁਣੀ ਜਨ ਆਪੋ ਆਪਣੇ ਢੰਗ ਨਾਲ ਹਾਜ਼ਰੀਆਂ ਭਰਦੇ ਨੇ। ਹੁਣ ਵੀ ਪਹਿਲੇ ਸਤਿਕਾਰਯੋਗ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਨਾਨਕਸਰ ਭਲੋਵਾਲ, ਉਹਨਾਂ ਨੇ ਹਰ ਜਸ ਗਾਇਨ ਕੀਤਾ ਹੈ। ਹੁਣ ਕੁਝ ਸਮਾਂ ਆਪਾਂ ਵੀ ਹਾਜ਼ਰੀ ਭਰਨੀ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਬਚਨ ਹਨ ਭਗਤ ਕਬੀਰ ਸਾਹਿਬ ਜੀ ਦੁਆਰਾ। ਸੰਤ ਮਿਲੈ ਕਿਛ ਸੁਨੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਬਾਬਾ ਬੋਲਨਾ ਕਿਆ ਕਹੀਐ, ਜੈਸੇ RAM ਨਾਮ ਰਵ ਰਹੀਐ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝਖ ਮਾਰੀ। ਬੋਲਤ ਬੋਲਤ ਬਢਹਿ ਵਿਕਾਰਾ, ਬਿਨ ਬੋਲੇ ਕਿਆ ਕਰਹਿ ਵਿਚਾਰਾ। ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੂ ਨਾ ਡੋਲੇ। ਇਸ ਪਾਵਨ ਸ਼ਬਦ ਦੀਆਂ ਜਿਹੜੀਆਂ ਰਹਾਉ ਵਾਲੀਆਂ ਤੁਕਾਂ ਹਨ, ਬਾਬਾ ਬੋਲਣਾ ਕਿਆ ਕਹੀਐ, ਕਿ ਕੀ ਬੋਲਿਆ ਜਾਏ, ਕਿਹੜੇ ਸ਼ਬਦ ਕਿਹੜੇ ਅਲਫਾਜ਼ ਵਰਤੇ ਜਾਣ। ਤੇ ਅੱਗੇ ਬਚਨ ਉਚਾਰਨ ਕੀਤਾ, ਜੈਸੇ RAM ਨਾਮ ਰਵ ਰਹੀਐ। ਐਵੇਂ ਦੇ ਬੋਲ ਬੋਲੇ ਜਾਣ ਜਿਨ੍ਹਾਂ ਦੇ ਬੋਲਣ ਨਾਲ ਸਾਡੀ ਸੁਰਤ ਪਰਮੇਸ਼ਰ ਦੇ ਨਾਮ ਵਿੱਚ ਟਿਕ ਜਾਏ, ਸਾਡੀ ਲਗਨ ਬਣ ਜਾਏ, ਪਰਮੇਸ਼ਰ ਨਾਲ ਜੁੜਨ ਵਾਲੀ ਉਹ ਲਗਨ ਬਣ ਜਾਏ।
ਅੱਜ ਇਸ ਅਸਥਾਨ ਤੇ ਜੁੜੇ ਹਾਂ। ਇਹ ਉਹ ਅਸਥਾਨ ਹੈ ਜਿੱਥੇ ਧੰਨ ਬਾਬਾ ਨੰਦ ਸਿੰਘ ਜੀ ਨੇ ਬੈਠ ਕੇ ਮਨ ਚਿੱਤ ਇਕਾਗਰ ਕਰਕੇ ਐਨ ਟਿਕਾਅ ਵਿੱਚ ਇੱਕ ਢਾਬ ਦੇ ਕਿਨਾਰੇ ਇਸ ਧਰਤੀ ਤੇ ਭਗਤੀ ਕੀਤੀ, ਸਾਧਨਾ ਕੀਤੀ, ਘਾਲਣਾ ਕੀਤੀ ਹੈ। ਇਹ ਉਹ ਪਾਕ ਪਵਿੱਤਰ ਧਰਤੀ ਹੈ। ਵਡਭਾਗੀ ਸਮਝੀਏ ਆਪਣੇ ਆਪ ਨੂੰ ਕਿ ਨਿਰੰਕਾਰ ਨੇ ਕਿਰਪਾ ਕੀਤੀ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਹੈ ਤੇ ਸਤਿਗੁਰੂ ਜੀ ਦੇ ਪਾਵਨ ਬਚਨ ਹਨ, 68 ਤੀਰਥ ਜਹ ਸਾਧ ਪਗ ਧਰਹਿ, ਤਹ ਬੈਕੁੰਠ ਜਹ ਨਾਮ ਉਚਰਹਿ। ਜਿੱਥੇ ਕੋਈ ਸਾਧੂ ਚਰਨ ਟਿਕਾ ਦਿੰਦਾ ਹੈ, ਮਾਨੋ ਕਿ ਜੇ ਉੱਥੇ ਆਪਾਂ ਪਹੁੰਚ ਗਏ, ਉੱਥੋਂ ਦੀ ਚਰਨ ਧੂੜ ਪ੍ਰਾਪਤ ਕਰ ਲਈ, 68 ਤੀਰਥਾਂ ਦਾ ਇਸ਼ਨਾਨ ਕਰ ਲਿਆ, ਉਹਦੇ ਤੁੱਲ ਹੈ। ਤੇ ਨਾਲ ਬਚਨ ਕੀਤਾ, ਜੇ ਹਰੀ ਜਸ ਕਰਦੇ ਜਾਂ ਸੁਣਦੇ ਹਾਂ, ਤਾਂ ਮਾਨੋ ਬੈਕੁੰਠ ਵਿੱਚ ਬੈਠੇ ਹਾਂ, 68 ਤੀਰਥਾਂ ਦਾ ਇਸ਼ਨਾਨ ਵੀ ਪ੍ਰਾਪਤ ਹੋ ਰਿਹਾ ਹੈ ਤੇ ਬੈਕੁੰਠ ਵਿੱਚ ਬੈਠੇ ਹਾਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ, ਗੁਰੂ ਕੀ ਸੰਗਤ ਦੇ ਰੂਪ ਵਿੱਚ। ਪਾਵਨ ਸ਼ਬਦ ਦੇ ਬਚਨ ਹਨ, ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਜੇਕਰ ਪਰਮੇਸ਼ਰ ਨਾਲ ਜੁੜਿਆ ਹੋਇਆ ਕੋਈ ਮਿਲ ਜਾਏ, ਉਹਦੀ ਸੰਗਤ ਨਸੀਬ ਹੋ ਜਾਏ, ਤਾਂ ਫਿਰ ਕੁਝ ਕਹਿਣਾ ਚਾਹੀਦਾ ਹੈ, ਤਾਂ ਕਿ ਗੱਲ ਚੱਲੇ, ਵਿਚਾਰ ਚੱਲੇ, ਫਿਰ ਸੁਣਨ ਨੂੰ ਕੁਝ ਮਿਲੇ। ਜੇਕਰ ਮਿਲ ਹੀ ਨਿੰਦਕ ਜਾਏ, ਮਿਲ ਹੀ ਸਾਕਤ ਪੁਰਸ਼ ਜਾਏ, ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਫਿਰ ਤਾਂ ਚੁੱਪ ਕਰ ਰਹਿਣਾ ਹੀ ਚੰਗਾ ਹੈ। ਸਾਕਤ ਪੁਰਸ਼ ਦੀ ਸੰਗਤ ਕਰਾਂਗੇ, ਉਹਦੇ ਵਿਚਾਰ ਸੁਣਾਂਗੇ, ਉਹਦੇ ਨਾਲ ਗੱਲਬਾਤ ਚਲਾਵਾਂਗੇ, ਤੇ ਉਹਨੇ ਗੱਲ ਕਰਨੀ ਹੀ ਐਵੇਂ ਦੀ ਹੈ ਕਿ ਮਨ ਦੁਖੀ ਹੋਏਗਾ, ਮਨ ਵਿੱਚ ਨਿਰਾਸ਼ਾ ਆਏਗੀ। ਨਾਮ ਜਪਣ ਨੂੰ ਮਨ ਤਾਂ ਕਰਨਾ ਇੱਕ ਪਾਸੇ ਰਿਹਾ, ਜੇ ਜਪਦਾ ਹੋਏਗਾ ਉਹਦੇ ਵਿੱਚ ਵੀ ਕਮੀ ਆਉਣੀ ਸ਼ੁਰੂ ਹੋ ਜਾਏਗੀ, ਜੇ ਕੋਈ ਟੁੱਟਿਆਂ ਹੋਇਆਂ ਦੀ, ਸਾਕਤਾਂ ਦੀ ਸੰਗਤ ਕਰੇਗਾ। ਇਸ ਕਰਕੇ ਆਖਿਆ ਕਿ ਉੱਥੇ ਤਾਂ ਚੁੱਪ ਹੀ ਕਰ ਰਵੇ, ਬੋਲੇ ਹੀ ਨਾ। ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਬਾਬਾ ਬੋਲਨਾ ਕਿਆ ਕਹੀਐ, ਜੈਸੇ RAM ਨਾਮ ਰਵ ਰਹੀਐ। ਅੱਗੇ ਬਚਨ ਉਚਾਰਨ ਕੀਤੇ ਨੇ, ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝੱਖ ਮਾਰੀ।
ਜੇ ਪਰਮੇਸ਼ਰ ਨਾਲ ਜੁੜੇ ਹੋਏ ਸੰਤ ਨਾਲ ਕੋਈ ਗੱਲ ਚੱਲੇਗੀ ਨਾ, ਤਾਂ ਅੱਗੋਂ ਉਹ ਭਲਾਈ ਦਾ ਬਚਨ ਆਖੇਗਾ, ਇਹੋ ਜਿਹਾ ਬੋਲ ਬੋਲੇਗਾ ਕਿ ਸਾਡਾ ਉਹਦੇ ਨਾਲ ਭਲਾ ਹੋ ਜਾਏ। ਸਾਡੇ ਲਈ ਉਹਨਾਂ ਦੇ ਬੋਲ ਮਾਰਗ ਦਰਸ਼ਕ ਬਣ ਕੇ ਸਾਨੂੰ ਵੱਡਾ ਲਾਭ ਪਹੁੰਚਾਉਣ, ਉਹ ਬੋਲ ਬੋਲਣਗੇ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝੱਖ ਮਾਰੀ। ਜਿਹੜਾ ਸਾਕਤ ਹੈ, ਰੱਬ ਨਾਲੋਂ ਟੁੱਟਿਆ ਹੋਇਆ ਹੈ, ਮਨਮਤ ਕਰਨ ਵਾਲਾ ਹੈ, ਉਹਦੇ ਨਾਲ ਬੋਲਣਾ ਤੇ ਐਵੇਂ ਸਮਾਂ ਬਰਬਾਦ ਕਰਨਾ ਹੈ, ਖੱਪ ਖਪਾਈ ਹੈ। ਉਹ ਕੋਈ ਵਿਚਾਰ ਨਹੀਂ, ਕੋਈ ਲਾਭ ਵਾਲੇ ਸ਼ਬਦ ਨਹੀਂ, ਕੁਝ ਵੀ ਨਹੀਂ ਹੈ, ਬੇਅਰਥ ਹਨ, ਬਿਲਕੁਲ ਹੀ ਬੇਅਰਥ ਹਨ। ਅੱਗੇ ਬਚਨ ਕੀਤਾ ਹੈ ਕਿ ਬੋਲਤ ਬੋਲਤ ਬਢਹਿ ਬਿਕਾਰਾ, ਬਿਨ ਬੋਲੇ ਕਿਆ ਕਰਹਿ ਵਿਚਾਰਾ। ਨਿੰਦਕ ਨਾਲ ਗੱਲਾਂ ਕਰੋ ਤੇ ਮਨ ਵਿੱਚ ਬੁਰਾਈਆਂ ਹੀ, ਮੰਦੇ ਵਿਚਾਰ ਹੀ ਉਤਪੰਨ ਹੋਣੇ ਨੇ। ਪਰ ਨਾਲ ਆਖਿਆ, ਜੇਕਰ ਬੋਲੋ ਹੀ ਨਾ, ਚੰਗਿਆਂ ਨਾਲ ਵੀ ਨਾ ਬੋਲੀਏ ਤੇ ਫਿਰ ਵਿਚਾਰ ਕਿਸ ਤਰ੍ਹਾਂ ਹੋਵੇਗੀ? ਹਾਂ, ਕੋਈ ਬਹੁਤ ਪਹੁੰਚਿਆ ਹੋਵੇ, ਉਹ ਤੇ ਪਾਪੀ ਬੰਦੇ ਨੂੰ ਵੀ ਪੁੰਨੀ ਬਣਾਉਣ ਵਾਲਾ ਰਾਹ ਦਰਸਾ ਦੇਗਾ, ਪਰ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ, ਉਹ ਤੇ ਆਪਣਾ ਹੀ ਬਚਾਅ ਕਰੇ, ਉਹਦੇ ਤੋਂ ਬਚ ਕੇ ਰਵੇ। ਬਚਨ ਹੈ ਕਿ ਬੋਲਤ ਬੋਲਤ ਬਢਹਿ ਬਿਕਾਰਾ, ਬਿਨ ਬੋਲੇ ਕਿਆ ਕਰਹਿ ਵਿਚਾਰਾ। ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੁ ਨ ਡੋਲੇ। ਘੜਾ ਖਾਲੀ ਹੋਵੇ ਤੇ ਆਵਾਜ਼ ਦਿੰਦਾ ਹੈ, ਪਾਣੀ ਨਾਲ ਭਰਿਆ ਹੋਇਆ ਹੋਵੇ ਫਿਰ ਅਡੋਲ ਹੁੰਦਾ ਹੈ, ਉਹਦੀ ਆਵਾਜ਼ ਨਹੀਂ ਆਉਂਦੀ। ਜਿਹੜਾ ਗੁਣਹੀਨ ਮਨੁੱਖ ਹੈ ਨਾ, ਗੁਣਾਂ ਤੋਂ ਸੱਖਣਾ, ਗੁਣਾਂ ਤੋਂ ਖਾਲੀ ਹੈ, ਉਹ ਬਹੁਤਾ ਬੋਲਣਾ ਪਸੰਦ ਕਰਦਾ ਹੈ। ਤੇ ਜਿਹੜਾ ਭਰਿਆ ਹੋਇਆ ਹੈ, ਉਹ ਬੋਲਣਾ ਲੋੜ ਹੀ ਨਹੀਂ ਸਮਝਦਾ। ਜੇ ਬੋਲਦਾ ਹੈ ਤੇ ਬੜੇ ਕੋਈ ਕੀਮਤੀ ਬੋਲ ਬੋਲਦਾ ਹੈ। ਆਪਾਂ ਸਾਖੀ ਸਰਵਣ ਕਰਦੇ ਸੀ ਨਾ ਕਿ ਧੰਨ ਬਾਬਾ ਨੰਦ ਸਿੰਘ ਜੀ ਜਾ ਕੇ ਸਰਦਾਰ ਬੂਟਾ ਸਿੰਘ ਹੋਰਾਂ ਦੇ ਦੇਵੀ ਵਾਲਾ ਜੋ ਨਗਰ ਹੈ, ਉਹਨਾਂ ਦੇ ਖੇਤਾਂ 'ਚ ਬੈਠੇ ਸੀ। ਉਹ ਤਾਂ ਪਰਮਾਤਮਾ ਦੀ ਯਾਦ ਵਿੱਚ, ਸਿਮਰਨ ਵਿੱਚ ਜੁੜੇ ਹੋਏ ਸਨ। ਆ ਕੇ ਪ੍ਰਸ਼ਾਦਾ ਪੁੱਛਿਆ, ਤਦ ਬੋਲੇ। ਤੇ ਫਿਰ ਉਹਨਾਂ ਦਾ ਜਿਹੜਾ ਬੋਲਣਾ ਕਿੰਨਾ ਅਰਥ ਰੱਖਦਾ ਹੈ, ਕਿੰਨਾ ਲਾਭ ਦਿੰਦਾ ਹੈ। ਜਿਹੜਾ ਚੱਲਿਆ ਆ ਰਿਹਾ ਬਹੁਤ ਵੱਡਾ ਸਰਾਪ ਸੀ, ਉਹ ਵੀ ਮਾਫ ਹੋ ਗਿਆ। ਅੱਜ ਤੱਕ ਉਹ ਜੁੜੇ ਨੇ ਤੇ ਉਸ ਤੋਂ ਵੀ ਵੱਧ ਕੇ ਨਾਮ ਬਾਣੀ ਨਾਲ, ਭਾਵਨਾ ਨਾਲ, ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨ ਨਾਲ ਉਹਨਾਂ ਦਾ ਮਨ ਹੈ ਲੱਗਿਆ ਹੋਇਆ ਹੈ, ਸ਼ਰਧਾ ਹੈ, ਭਾਵਨਾ ਹੈ। ਸੋ ਜਿਹੜਾ ਗੁਣਹੀਨ ਬੰਦਾ ਹੈ, ਉਹ ਐਵੇਂ ਹੀ ਬੜਬੜ ਕਰੀ ਜਾਂਦਾ ਹੈ, ਇੰਨਾ ਬੋਲਦਾ ਹੈ ਕਿ ਸੁਣਨ ਵਾਲਾ ਸੁਣ ਕੇ ਵੀ ਅੱਕ ਜਾਂਦਾ ਹੈ ਕਿ ਇਹਦਾ ਬੋਲਣਾ ਕਿਸ ਅਰਥ, ਸੁਣ ਸੁਣ ਕੇ ਸਿਰ ਦੁਖਣ ਲੱਗ ਪਿਆ।
ਤੇ ਜਿਹੜਾ ਗੁਣਵਾਨ ਹੈ ਉਹ ਬੋਲਦਾ ਹੈ, ਉਹਦਾ ਬੋਲਣਾ ਕੋਈ ਅਰਥ ਰੱਖਦਾ ਹੈ, ਉਹਦਾ ਬੋਲਣਾ ਜਿਹੜਾ ਕੋਈ ਸੁਣਦਾ ਹੈ ਉਹਨੂੰ ਲਾਭ ਪ੍ਰਾਪਤ ਹੁੰਦਾ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਨੇ ਕਿ ਬੋਲਣਾ ਤੇ ਚਾਹੀਦਾ ਹੈ, ਕੁਝ ਸਿਫਤ ਸਲਾਹ ਬੰਦਾ ਕਰੇ ਤੇ ਕੁਝ ਸਿਫਤ ਸਲਾਹ ਸੁਣੇ, ਇਹ ਤਾਂ ਜ਼ਰੂਰ ਹੈ। ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ। ਕਿ ਇਹ ਮਨੁੱਖਾ ਦੇਹੀ ਜੋ ਪਰਮਾਤਮਾ ਦੀ ਮਿਹਰ ਨਾਲ ਪ੍ਰਾਪਤ ਹੋਈ ਹੈ, ਇਸ ਦੌਰਾਨ ਪਰਮਾਤਮਾ ਦੀ ਸਿਫਤ ਕਰਨੀ ਵੀ ਚਾਹੀਦੀ ਹੈ, ਪਰਮਾਤਮਾ ਦੀ ਸਿਫਤ ਸਰਵਣ ਵੀ ਕਰਨੀ ਚਾਹੀਦੀ ਹੈ, ਸੁਣਨੀ ਵੀ ਚਾਹੀਦੀ ਹੈ, ਜਿਵੇਂ ਆਪਾਂ ਨੂੰ ਇਹ ਸਮਾਂ ਪ੍ਰਾਪਤ ਹੋ ਰਿਹਾ ਹੈ। ਧੰਨ ਬਾਬਾ ਨੰਦ ਸਿੰਘ ਜੀ, ਆਪਾਂ ਅੱਗੇ ਸੁਣ ਰਹੇ ਸੀ ਕਿ ਬਹੁਤ ਘੱਟ ਬਚਨ ਕਰਦੇ ਸਨ, ਬਹੁਤ ਘੱਟ। ਉਹਨਾਂ ਦਾ ਬੋਲਣਾ ਕੋਈ ਅਰਥ ਰੱਖਦਾ ਸੀ। ਭਾਵੇਂ ਉਹ ਕੋਈ ਸਮਾਜਿਕ ਗੱਲ ਨੂੰ ਲੈ ਕੇ, ਕੋਈ ਸਮਾਜਿਕ ਵਸਤੂ ਨੂੰ, ਪਦਾਰਥ ਨੂੰ ਲੈ ਕੇ ਗੱਲ ਆਰੰਭ ਕਰਨ, ਬਚਨ ਆਰੰਭ ਕਰਨ, ਤੇ ਉਹ ਲਿਜਾਂਦੇ ਉਸ ਪਾਸੇ ਹੀ ਸਨ ਕਿ ਪ੍ਰਮਾਤਮਾ ਦੇ ਮਾਰਗ ਤੇ ਤੋਰਨ ਵਾਲਾ ਬਚਨ ਕਰਦੇ ਸਨ। ਇੱਕ ਵਾਰ ਬਾਬਾ ਜੀ ਪਿੰਡ ਪੌਂਦਾ ਦੀ ਧਰਤੀ ਤੇ ਜਿੱਥੇ ਸਥਾਨ ਬਣਿਆ, ਬਾਬਾ ਜੀ ਨੇ ਭਗਤੀ ਕੀਤੀ ਹੈ, ਬਹੁਤ ਵੱਡਾ ਬੋਹੜ ਦਾ ਰੁੱਖ ਹੈ। ਉਸ ਇਲਾਕੇ 'ਚ ਪਧਾਰੇ ਹੋਏ ਸਨ ਤੇ ਇੱਕ ਦਿਨ ਧੰਨ ਬਾਬਾ ਨੰਦ ਸਿੰਘ ਜੀ ਨੇੜੇ ਵਾਲੇ ਸੰਗੀ ਕਵੀ ਜੀ ਨੂੰ ਕਹਿੰਦੇ ਨੇ, ਕਵੀ, ਇੱਕ ਇਹੋ ਜਿਹਾ ਬੇੜਾ ਤਿਆਰ ਕਰੋ, ਲੱਕੜ ਦਾ ਇਹੋ ਜਿਹਾ ਬੇੜਾ ਤਿਆਰ ਕਰੋ, ਜੇਕਰ ਪਹਾੜੀਆਂ ਤੇ ਚੜ੍ਹਨਾ ਹੋਵੇ, ਜਿਵੇਂ ਉਹ ਡਾਂਡੀ ਬਣਾਈ ਹੁੰਦੀ ਹੈ ਨਾ, ਉਹਦੇ 'ਚ ਬਿਠਾ ਕੇ ਕਿਸੇ ਪ੍ਰਾਣੀ ਨੂੰ ਫਿਰ ਨਾਲ ਬੰਦੇ ਚੁੱਕ ਕੇ ਲਈ ਜਾਂਦੇ ਨੇ ਕਿ ਤੁਰਨਾ ਸੌਖਾ ਹੈ, ਇਹ ਨਹੀਂ ਚੱਲ ਸਕਦਾ, ਇਹਦੇ ਲਈ ਸਹੂਲਤ ਹੈ ਜਾਂ ਮਜਬੂਰੀ ਹੈ, ਤਾਂ ਉਹ ਡਾਂਡੀ ਦਾ ਕੰਮ ਦਿੰਦਾ। ਕਹਿੰਦੇ ਨੇ ਲੱਕੜ ਦਾ ਇਹੋ ਜਿਹਾ ਬੇੜਾ ਤਿਆਰ ਕਰੋ, ਉਹ ਡਾਂਡੀ ਦਾ ਕੰਮ ਵੀ ਦੇਵੇ, ਪਹਾੜੀਆਂ ਤੇ ਚੜ੍ਹਨਾ ਹੋਵੇ ਤਾਂ ਵੀ ਉਹ ਕੰਮ ਆਵੇ। ਜੇਕਰ ਪੱਧਰੇ ਇਲਾਕੇ 'ਚ ਉਹਨੂੰ ਰੇੜ੍ਹ ਕੇ ਲਿਜਾਣਾ ਹੋਵੇ ਚਲਾ ਕੇ, ਤਾਂ ਉੱਥੇ ਵੀ ਉਹ ਚੱਲੇ। ਜੇਕਰ ਪਾਣੀ ਵਿੱਚ ਜਾਣ ਦੀ ਲੋੜ ਪਵੇ ਤਾਂ ਉੱਥੇ ਵੀ ਉਹ ਪਾਣੀ ਦੇ ਵਿੱਚ ਤੈਰ ਸਕੇ, ਇਵੇਂ ਦਾ ਤਿਆਰ ਕਰੋ। ਤੇ ਕਵੀ ਜੀ ਨੇ ਆਖਿਆ, ਬਾਬਾ ਜੀ, ਆਪ ਸੁਮੱਤ ਦਿਓ, ਜ਼ਰਾ ਕੁ ਸੇਧ ਦੇ ਦਿਓ ਕਿ ਕਿਵੇਂ ਕਿਵੇਂ ਉਹ ਬਣ ਸਕਦਾ ਹੈ। ਧੰਨ ਬਾਬਾ ਨੰਦ ਸਿੰਘ ਜੀ ਨੇ ਫਿਰ ਸਮਝਾਇਆ ਕਿ ਤੁਸੀਂ ਐਸ ਢੰਗ ਨਾਲ ਬਣਾਉਣਾ ਕਰੋ। ਉਹਨਾਂ ਆਖਿਆ, ਸਤ ਬਚਨ। ਨਾਲ ਮਿਸਤਰੀ, ਹੋਰ ਸ਼ਰਧਾਲੂ ਤਿੰਨ ਜਾਣੇ ਸਨ ਕਵੀ ਜੀ ਸਣੇ। ਉਹਨਾਂ ਨੇ ਵਿਚਾਰ ਕੀਤੀ। ਕਵੀ ਕਹਿੰਦਾ ਕਿ ਆਪਣਾ ਆਪਣਾ ਹੀ ਕਾਰਖਾਨਾ ਹੈ, ਲਓ ਮਿਸਤਰੀ ਜੀ, ਉੱਥੇ ਐਸੇ ਢੰਗ ਨਾਲ ਬੇੜਾ ਬਣਾਓ ਜਿਵੇਂ ਧੰਨ ਬਾਬਾ ਨੰਦ ਸਿੰਘ ਜੀ ਨੇ ਆਪ ਸਮਝਾਉਣਾ ਕੀਤਾ ਹੈ।
ਫਿਰ ਬਹੁਤ ਸਮਾਂ ਨਹੀਂ ਲਾਇਆ, ਥੋੜ੍ਹੇ ਦਿਨਾਂ 'ਚ ਹੀ ਤਿਆਰ ਕਰਕੇ, ਜਿਹਦੀ 8 ਫੁੱਟ ਲੰਬਾਈ ਸੀ, ਕੁਝ ਚੌੜਾਈ ਸੀ, ਬੇੜਾ ਤਿਆਰ ਕਰਕੇ ਲਿਆਂਦਾ ਤੇ ਧੰਨ ਬਾਬਾ ਨੰਦ ਸਿੰਘ ਜੀ ਬੜੇ ਪ੍ਰਸੰਨ ਹੋਏ। ਕਹਿੰਦੇ ਨੇ, ਬਹੁਤ ਸੋਹਣਾ ਬਣਿਆ ਤੇ ਬੇੜਾ ਤਾਂ ਆਪਣਾ ਹੀ ਤਿਆਰ ਕਰਨਾ ਚਾਹੀਦਾ। ਮੈਂ ਪਹਿਲੇ ਹੀ ਬੇਨਤੀ ਕੀਤੀ ਕਿ ਮਹਾਂਪੁਰਖ ਭਾਵੇਂ ਸਮਾਜਿਕ ਵਸਤੂ ਦੀ ਕੋਈ ਗੱਲ ਚਲਾ ਕੇ ਜੋੜਦੇ ਉਧਰ ਹੀ ਨੇ। ਕਹਿੰਦੇ ਨੇ, ਸਤਿਗੁਰੂ ਕਿਰਪਾ ਕਰਦੇ ਨੇ, ਜਪ ਤਪ ਕਾ ਬੰਧ ਬੇੜੁਲਾ, ਜਿਤ ਲੰਘੇ ਵਹੇਲਾ, ਨਾ ਸਰਵਰ ਨਾ ਊਛਲੈ, ਐਸਾ ਪੰਥ ਸੁਹੇਲਾ। ਕਹਿੰਦੇ ਨੇ, ਜਿਵੇਂ ਬਾਣੀ ਕਿਰਪਾ ਕਰਦੀ ਹੈ ਨਾ ਕਿ ਜਪ ਤਪ ਕਰਕੇ ਇਹੋ ਜਿਹਾ ਬੇੜਾ ਤਿਆਰ ਕਰ ਲੈ ਬੰਦਿਆ ਕਿ ਤੂੰ ਛੇਤੀ ਹੀ ਪਾਰ ਹੋ ਸਕੇ। ਇਹ ਸੰਸਾਰ ਰੂਪੀ ਸਰੋਵਰ, ਉਹਦੇ ਵਿੱਚ ਵੀ ਤੈਨੂੰ ਕੋਈ ਮੁਸੀਬਤ ਨਾ ਆਵੇ। ਉਸ ਸਰੋਵਰ ਵਿੱਚ ਉੱਠਣ ਵਾਲੀਆਂ ਛੱਲਾਂ, ਉਹ ਉਛਾਲੇ ਜਿਹੜੇ ਨੇ, ਉਹ ਵੀ ਤੇਰੇ ਲਈ ਰੁਕਾਵਟ ਨਾ ਬਣ ਸਕਣ। ਭਾਵ ਭਵ ਸਾਗਰ ਤੋਂ ਪਾਰ ਹੋ ਸਕੇ, ਸਿਮਰਨ ਬੰਦਗੀ ਨਾਲ ਇਹੋ ਜਿਹਾ ਬੇੜਾ ਤਿਆਰ ਕਰ ਲੈ, ਤੇਰੇ ਲਈ ਮੁਸ਼ਕਲ ਨਾ ਬਣੇ, ਕੋਈ ਔਕੜ ਨਾ ਆਵੇ, ਮੁਸੀਬਤ ਨਾ ਬਣੇ। ਉਹ ਧੰਨ ਬਾਬਾ ਨੰਦ ਸਿੰਘ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਇਸ ਅਸਥਾਨ ਨਾਨਕਸਰ ਟਿੰਡਾਂ ਵਾਲੇ ਅਸਥਾਨ ਤੇ ਮਨਾਇਆ ਜਾ ਰਿਹਾ ਹੈ। ਇਹੋ ਜਿਹੀ ਕਿਰਪਾ ਕਰਦੇ ਸਨ, ਵੱਡੀ ਘਾਲਣਾ ਕੀਤੀ ਉਹਨਾਂ ਨੇ। ਆਪਣੇ ਜੀਵਨ ਕਾਲ ਵਿੱਚ ਕਿਰਤ ਵੀ ਕੀਤੀ। ਸਭ ਸੁਣਦੇ ਆ ਤੇ ਪੜ੍ਹਦੇ ਆ ਕਿ ਜਦੋਂ ਕਿਰਤ ਵੀ ਕਰਦੇ ਸਨ, ਇਹ ਸ਼ਰਤ ਰੱਖ ਦਿੰਦੇ ਸਨ ਕਿ ਭਾਈ, ਜਿਹੜੀ ਕੋਈ ਖਾਸ ਕੰਮ ਦੀ ਗੱਲ ਹੈ, ਦੱਸ ਦੇਣੀ, ਬਿਨਾਂ ਕੰਮ ਤੋਂ ਬੇਲੋੜੀਆਂ ਗੱਲਾਂ ਸਾਡੇ ਨਾਲ ਨਾ ਕਰਨੀਆਂ, ਕਿਉਂਕਿ ਉਹਨਾਂ ਨੇ ਤਾਂ ਜਾਪ ਕਰਨਾ ਹੁੰਦਾ ਸੀ। ਉਹ ਜਾਣਨ ਕਿੰਨਾ ਕਿੰਨਾ ਕਾਹਦਾ ਕਾਹਦਾ ਜਾਪ ਕੀਤਾ, ਕਿਤਨਾ ਕੁ ਵਾਹਿਗੁਰੂ ਸ਼ਬਦ ਦਾ ਜਾਪ ਕੀਤਾ, ਕਿਤਨਾ ਕੁ ਮੂਲ ਮੰਤਰ ਦਾ ਜਾਪ ਕੀਤਾ, ਕਿੰਨੇ ਕੁ ਪਾਠ ਜਪਜੀ ਸਾਹਿਬ ਦੇ ਜਾਂ ਸੁਖਮਨੀ ਸਾਹਿਬ ਦੇ ਉਹਨਾਂ ਨੇ ਕਿੰਨੀ ਘਾਲਣਾ, ਆਰਾਧਨਾ, ਜਪਣਾ ਕੀਤਾ, ਇਹ ਤੇ ਉਹ ਜਾਣਦੇ ਨੇ। ਪਰ ਉਹਨਾਂ ਦੀ ਸ਼ਰਤ ਹੁੰਦੀ ਸੀ ਕਿ ਬੇਲੋੜੀਆਂ ਗੱਲਾਂ ਜਿਹੜੀਆਂ ਨੇ, ਫਾਲਤੂ ਗੱਲਾਂ, ਸਮਾਂ ਟਪਾਉਣ ਵਾਲੀਆਂ, ਸਾਡੇ ਨਾਲ ਉਹ ਨਾ ਕਰਨੀਆਂ। ਤੇ ਫਿਰ ਇੱਕ ਦਿਨ ਅਜਿਹਾ ਵੀ ਆਇਆ ਕਿ ਕਿਰਤ ਉਹ ਵੀ ਛੱਡ ਕੇ ਫਿਰ ਇੱਥੇ ਜਿਹੜੀ ਢਾਬ ਸੀ ਨਾ, ਕਾਫੀ ਲੰਬੀ ਦੂਰ ਤੱਕ ਢਾਬ ਸੀ, ਇਹਦੇ ਕਿਨਾਰੇ ਬਹਿ ਕੇ ਐਨ ਅਡੋਲ ਹੋ ਕੇ ਉਹ ਆਰਾਧਨਾ ਕੀਤੀ। ਸਤਿਗੁਰੂ ਕਿਰਪਾ ਕਰਦੇ ਨੇ, ਜੋ ਮਨ ਚਿਤ ਇੱਕ ਆਰਾਧਦੇ, ਤਿਨ ਕੀ ਬਰਕਤ ਖਾਹੇ ਅਸੰਖ ਕਰੋੜੇ।
ਮਨ ਚਿੱਤ ਇਕਾਗਰ ਕਰਕੇ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਧਰ ਕੇ ਗੁਰੂ ਨਾਨਕ ਸਾਹਿਬ ਨਾਲ ਐਨ ਜੁੜ ਕੇ ਚਰਨਾਂ ਨਾਲ ਆਰਾਧਨਾ ਕੀਤੀ, ਘਾਲਣਾ ਕੀਤੀ। ਐਵੇਂ ਨਹੀਂ ਆਏ ਹੋਏ ਪ੍ਰਾਣੀਆਂ ਦੀਆਂ, ਸ਼ਰਧਾਲੂਆਂ ਦੀਆਂ ਭਾਵਨਾਵਾਂ ਪੂਰੀਆਂ ਹੁੰਦੀਆਂ, ਧਰਤੀ ਦੀ ਪਵਿੱਤਰਤਾ ਵੱਧ ਜਾਂਦੀ ਹੈ। ਇਹ ਵੀ ਵਡਿਆਈ ਨਿਰੰਕਾਰ ਦੀ ਹੈ, ਗੁਰੂ ਦੀ ਵਡਿਆਈ ਹੈ। ਜਿਸ ਨੇ ਗੁਰੂ ਦੇ ਹੁਕਮ ਅਨੁਸਾਰ ਜਪਣਾ ਕੀਤਾ, ਸਿਰਫ ਗੱਲਾਂ ਤੱਕ ਸੀਮਤ ਨਹੀਂ, ਜਪਣਾ ਕੀਤਾ, ਘਾਲਣਾ ਕੀਤੀ ਹੈ, ਉਹ ਧਰਤੀ ਦੀ ਪਵਿੱਤਰਤਾ ਹੀ ਇੰਨੀ ਵੱਧ ਗਈ, ਵੱਧ ਜਾਂਦੀ ਹੈ ਤੇ ਵੱਧ ਗਈ ਕਿ ਆ ਕੇ ਜਿਹੜਾ ਵੀ ਨਤਮਸਤਕ ਹੁੰਦਾ ਹੈ, ਧੂੜੀ ਪ੍ਰਾਪਤ ਕਰਦਾ ਹੈ, ਮੱਥੇ ਨੂੰ ਲਾਉਂਦਾ ਹੈ, ਬਣੇ ਹੋਏ ਸਰੋਵਰ ਵਿੱਚ ਭਾਵਨਾ ਸਹਿਤ ਇਸ਼ਨਾਨ ਕਰਦਾ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਮੱਥਾ ਟੇਕਦਾ ਹੈ, ਸਾਧ ਸੰਗਤ ਵਿੱਚ ਬਹਿ ਕੇ ਹਰ ਜਸ ਸੁਣਦਾ ਹੈ, ਨਿਮਾਣਾ ਬਣ ਕੇ ਭਾਵਨਾ ਜਗਿਆਸਾ ਲੈ ਕੇ ਕਿ ਮੈਂ ਕੁਝ ਲੈਣ ਵਾਸਤੇ ਆਇਆ, ਇਹੋ ਜਿਹੇ ਮਨ ਬਣਾ ਕੇ ਤੇ ਉਹਦੀ ਫਿਰ ਝੋਲੀ ਭਰਦੀ ਹੈ, ਉਹਦੀ ਭਾਵਨਾ ਪੂਰੀ ਹੁੰਦੀ ਹੈ। ਇਹ ਵੀ ਗੁਰੂ ਨਾਨਕ ਸਾਹਿਬ ਦੀ ਵਡਿਆਈ ਹੈ, ਇਹ ਵੀ ਨਿਰੰਕਾਰ ਦੀ ਵਡਿਆਈ ਹੈ। ਤੇ ਨਿਰੰਕਾਰ ਨੇ ਆਪਣੇ ਪਿਆਰਿਆਂ ਦੀ ਵਡਿਆਈ ਤਾਂ ਕਰਾਉਣੀ ਹੀ ਕਰਾਉਣੀ ਹੈ, ਕਿਉਂਕਿ ਉਹਨਾਂ ਨੇ ਸਾਧਨਾ ਕੀਤੀ, ਉਹ ਸਾਧਨਾ ਕੀਤੀ ਜੋ ਕਿ ਕਰੋੜਾਂ ਚੋਂ ਕੋਈ ਇੱਕ ਕਰਦਾ ਹੈ। ਕੋਟਨ ਮੈਂ ਨਾਨਕ ਕੋਊ ਨਾਰਾਇਣ ਜਿਹ ਚੀਤ। ਕਰੋੜਾਂ ਚੋਂ ਇੱਕ ਜੋ ਸਾਧਨਾ ਕਰਦਾ, ਕਿਤਨੀ ਦੁਨੀਆ, ਕਿਤਨੇ ਲੋਕ ਜਨਮ ਲੈਂਦੇ ਨੇ, ਧੰਦਿਆਂ 'ਚ ਝਮੇਲਿਆਂ 'ਚ ਫਸ ਕੇ ਹੀ ਚਲੇ ਜਾਂਦੇ ਨੇ। ਜਾਣ ਲੱਗੇ ਕਿਸੇ ਨੂੰ ਪਛਤਾਵਾ ਹੁੰਦਾ ਜਾਂ ਨਹੀਂ ਹੁੰਦਾ, ਉਹ ਵੱਖਰੀ ਗੱਲ ਹੈ। ਕਿਸੇ ਨੂੰ ਉਸ ਵੇਲੇ ਵੀ ਸਮਝ ਨਹੀਂ ਆਉਂਦੀ। ਕਈ ਉਸ ਵੇਲੇ ਆਖਦੇ ਨੇ ਕਿ ਅਜਾਈਂ ਗਵਾ ਦਿੱਤਾ ਜਨਮ, ਇਹ ਨਹੀਂ ਲੱਗਿਆ ਸਮਾਂ ਲੰਘ ਕਦੋਂ ਗਿਆ। ਇਹੀ ਸਮਝੀ ਗਏ ਕਿ ਜ਼ਿੰਦਗੀ ਬਹੁਤ ਲੰਬੀ ਹੈ, ਲੰਬੀ ਹੈ ਨਹੀਂ ਸੀ, ਭੁਲੇਖੇ 'ਚ ਹੀ ਸਮਾਂ ਬਤੀਤ ਕਰ ਬੈਠੇ, ਗਵਾ ਬੈਠੇ ਹਾਂ, ਪਛਤਾਵਾ ਹੁੰਦਾ ਹੈ। ਪਰ ਆਹ ਸਮਾਂ ਸਾਂਭਣ ਹੈ, ਜਿਵੇਂ ਸਤਿਗੁਰਾਂ ਦੇ ਚਰਨਾਂ ਵਿੱਚ, ਮਹਾਂਪੁਰਖਾਂ ਦੇ ਤਪ ਸਥਾਨ ਤੇ ਜੁੜ ਬੈਠ ਕੇ ਹਰ ਜਸ ਸਰਵਣ ਕਰ ਰਹੇ ਹਾਂ। ਇਹ ਇਸੇ ਨੂੰ ਹੀ ਆਖਿਆ ਜਾਂਦਾ ਕਿ ਲਾਹਾ ਪ੍ਰਾਪਤ ਕਰਨਾ, ਮਨੁੱਖਾ ਜਨਮ ਮਿਲਿਆ ਤੇ ਲਾਹਾ ਪ੍ਰਾਪਤ ਕਰਨਾ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਧੰਨ ਧੰਨ ਬਾਬਾ ਕੁੰਦਨ ਸਿੰਘ ਜੀ, ਜਿਨ੍ਹਾਂ ਨੇ ਬਾਬਾ ਅਮਰਜੀਤ ਸਿੰਘ ਜੀ ਦੀ ਇੱਥੇ ਸੇਵਾ ਲਾਈ, ਉਹਨਾਂ ਦੀ ਆਗਿਆ ਅਨੁਸਾਰ ਆਪ ਦੇ ਸਹਿਯੋਗ ਨਾਲ, ਸਾਰੀ ਸੰਗਤ ਦੇ ਸਹਿਯੋਗ ਨਾਲ ਨਿਭਾ ਰਹੇ ਨੇ। ਮਨ 'ਚ ਇਹਨਾਂ ਦੇ ਚਾਅ ਹੁੰਦਾ ਹੈ, ਹਰੇਕ ਵਾਰੀ ਕੋਈ ਨਵੇਂ ਕੀਰਤਨੀਏ, ਹਰ ਜਸ ਕਰਨ ਵਾਲੇ ਜਾਂ ਕਥਾਕਾਰ ਉਹ ਵੀ ਬੁਲਾਈਏ, ਜਿਹੜੇ ਪਹਿਲਾਂ ਹਾਜ਼ਰੀਆਂ ਭਰਦੇ ਆ ਉਹਨਾਂ ਚੋਂ ਵੀ ਆ ਕੇ ਹਾਜ਼ਰੀਆਂ ਭਰਨ, ਤਾਂ ਕਿ ਜੋ ਸੰਗਤ ਆਉਂਦੀ ਹੈ ਸੇਵਾ ਲੈ ਕੇ ਆਉਂਦੀ ਹੈ ਹਰ ਪ੍ਰਕਾਰ ਦੀ, ਤੇ ਉਹਨੂੰ ਇਹ ਵੀ ਲਾਭ ਪ੍ਰਾਪਤ ਹੋਵੇ, ਸੇਵਾ ਵੀ ਹੋ ਜੇ, ਨਾਮ ਬਾਣੀ ਹਰ ਜਸ ਇਹ ਵੀ ਪ੍ਰਾਪਤ ਹੋਵੇ, ਤਾਂ ਕਿ ਮਨੁੱਖਾ ਜਨਮ ਪ੍ਰਾਪਤ ਹੋਵੇ। ਸਤਿਗੁਰੂ ਕਿਰਪਾ ਕਰਨ, ਆਪਣਾ ਧੰਨ ਬਾਬਾ ਨੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਹਾਜ਼ਰੀ ਭਰਨਾ, ਜਨਮ ਦਿਹਾੜਾ ਮਨਾਉਣਾ ਸਫਲਾ ਹੋਵੇ। ਭੁੱਲਾਂ ਚੁੱਕਾਂ ਦੀ ਖਿਮਾ ਕਰਨ ਸਤਿਗੁਰੂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।